ਹਾਂਜੀ, ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਗੋਠੀ ਵਰਲਡ ਵਾਈਡ ਤੋਂ ਬੀਬੀਆਰ ਬਠਿੰਡਾ ਚੈਨਲ ਤੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਜਿਹੜੀ ਵੈਰਾਈਟੀ ਦਿਖਾਉਣੀ ਹੈ, ਉਹ ਸਾਰੀ ਇਸ ਤਰ੍ਹਾਂ ਨਵੇਂ ਬੇਸਾਂ ਦੀ ਪਲੇਨ ਦੀ ਵੈਰਾਈਟੀ ਦਿਖਾਉਣੀ ਹੈ ਤੇ ਵਲੌਗ ਲਾਸਟ ਤੱਕ ਜ਼ਰੂਰ ਦੇਖਿਓ।
ਹਾਂਜੀ, ਜਿਵੇਂ ਕਿ ਤੁਹਾਨੂੰ ਅੱਜ ਵੀਰੇ ਨੇ ਦੱਸਿਆ, ਆਪਾਂ ਤੁਹਾਨੂੰ ਹਰੇਕ ਪਲੇਨ, ਜਿਹੜੀ ਪਲੇਨ ਵੈਰਾਈਟੀ ਉਹਦੀ ਆਪਾਂ ਤੁਹਾਨੂੰ ਨਿਗਾਹ ਕਰਵਾਵਾਂਗੇ।
ਇਹ ਕਿਸਕਾ ਫੋਨ ਹੈ?
ਜਿਵੇਂ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਲਿਨਨ ਦੇ ਉੱਤੇ ਆਪਣੇ ਕੋਲੇ ਕਾਟਨ ਮਿਲ ਜੇਗੀ। ਕਾਟਨ ਦੀ ਅੱਜ ਆਪਾਂ ਤੁਹਾਨੂੰ ਸਾਰੀ ਵੈਰਾਈਟੀ ਦਿਖਾਵਾਂਗੇ ਔਰ ਸਾਰੀ ਦੀ ਸਾਰੀ ਫਰੈਸ਼ ਵੈਰਾਈਟੀ ਰਹੇਗੀ ਜੀ। ਸਾਹਮਣੇ ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਗਲੋਰੀ ਫਲੈਕਸ ਨਾਂ ਦੀ ਆਪਣੇ ਕੋਲ ਬ੍ਰਾਂਡ ਆ ਗਿਆ ਜੀ, ਜਿਹਦੇ ਵਿੱਚ ਤੁਸੀਂ ਕਲਰ ਡਿਜ਼ਾਈਨ ਚੈੱਕ ਕਰ ਸਕਦੇ ਹੋ।
ਬਿਲਕੁਲ ਜੀ, ਬਿਲਕੁਲ। ਅੱਜ ਆਪਾਂ ਜਿਹੜੀ ਵੀ ਪਲੇਨ ਵੈਰਾਈਟੀ ਹੋਏਗੀ ਕਾਟਨ ਦੇ ਸੂਟਾਂ ਦੀ ਲਾਈਨਿੰਗ, ਮਤਲਬ ਜਿੰਨੇ ਵੀ ਪਲੇਨ ਦੇ ਵਿੱਚ ਆਪਣੇ ਕੋਲ ਕਾਟਨ ਆਈ ਹੈ, ਜਿਹੜੇ ਵੀ ਡਿਜ਼ਾਈਨ ਕਲਰ ਆਏ, ਆਪਾਂ ਤੁਹਾਨੂੰ ਸਾਰੇ ਉਹਨਾਂ ਦੀ ਨਿਗਾਹ ਕਰਵਾਵਾਂਗੇ। ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ।
ਮੌਂਟੀ ਕਾਰਲੋ ਦਾ ਸੂਟ ਆ ਗਈ ਹੈ, ਇਹਦੇ ਵਿੱਚ ਲਾਈਨਿੰਗ ਦੇ ਵਿੱਚ ਆ ਗਈ। ਇਹ ਵੀ ਸਾਰੀ ਵੈਰਾਈਟੀ ਅੱਜ ਤੁਹਾਨੂੰ ਕੋਟਨ ਦੀ ਦਿਖਾਵਾਂਗੇ। ਇੱਕ ਤੋਂ ਇੱਕ ਵੈਰਾਈਟੀ ਆਊਗੀ, ਸਾਰੀ ਤੁਹਾਨੂੰ ਬ੍ਰਾਂਡ ਦੀ ਵੈਰਾਈਟੀ ਆਊਗੀ। ਇਹਦੇ ਵਿੱਚ ਕਲਰ ਵੀ ਆਪਣੇ ਕੋਲੇ ਚਾਰ ਪੰਜ ਕਲਰ, ਚਾਰ ਕਲਰ। ਹਾਂਜੀ, ਅੱਜ ਆਪਣੇ ਕੋਲੇ ਮੌਂਟੀ ਕਾਰਲੋ ਦੀ ਵੈਰਾਈਟੀ ਵੀ ਹੈਗੀ ਹੈ, ਜਿਹੜੀ ਲਾਈਨਿੰਗ ਦੇ ਵਿੱਚ ਹੈਗੀ। ਇਹਦੇ ਵਿੱਚ ਕਲਰ ਆਪਣੇ ਕੋਲੇ ਅੱਠ ਕਲਰ ਆ ਜਾਣਗੇ। ਇਹਦਾ ਪ੍ਰਾਈਸ ਬਿਲਕੁਲ ਰੀਜ਼ਨੇਬਲ ਪ੍ਰਾਈਸ ਮਿਲੂਗਾ ਇਹ ਤੁਹਾਨੂੰ, ਛੇ ਸੌ ਪ੍ਰਾਈਸ ਹੈ ਜੀ ਬਸ ਇਹਦਾ।
ਬਿਲਕੁਲ ਜੀ, ਛੇ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਪੰਜ ਮੀਟਰ ਸੂਟ ਮਿਲੇਗਾ, ਕਾਟਨ ਦੀ ਵੈਰਾਈਟੀ ਮਿਲੇਗੀ, ਲਾਈਨਿੰਗ ਦੇ ਵਿੱਚ ਮਿਲੇਗੀ। ਇਹਦੇ ਕੰਪਨੀ ਦਾ ਨਾਮ ਹੈਗਾ ਮੌਂਟੀ ਕਾਰਲੋ। ਠੀਕ ਹੈ ਜੀ, ਚੈੱਕ ਕਰੋ। ਇਸ ਤੋਂ ਅੱਗੇ ਵੀ ਆਪਾਂ ਤੁਹਾਨੂੰ ਸਾਰੇ ਹੀ ਦਿਖਾਵਾਂਗੇ। ਪੰਜ ਮੀਟਰ ਦੀ ਦੇਖੋ ਤੁਸੀਂ ਥਾਨ ਆਪਾਂ ਲਿਆਉਂਦੇ ਹਾਂ, ਇਸ ਤੋਂ ਬਾਅਦ ਆਪਾਂ ਪੰਜ ਪੰਜ ਮੀਟਰ ਦੇ ਸੂਟ ਆਪਾਂ ਕੱਟ ਕੇ ਤੁਹਾਨੂੰ ਰੱਖ ਦਿੰਦੇ ਹਾਂ।
ਬਿਲਕੁਲ ਜੀ, ਇਸ ਤੋਂ ਬਾਅਦ ਥੋੜਾ ਆਪਣੇ ਕੋਲ ਚੈੱਕ ਦੇ ਵਿੱਚ ਆ ਜਾਏਗੀ, ਬਰੀਕ ਚੈੱਕ, ਸਰਗਮ ਜਿਹੜਾ ਇਹਦਾ ਬ੍ਰਾਂਡ ਹੈਗਾ ਜੀ। ਕਲਰ ਡਿਜ਼ਾਈਨ ਚੈੱਕ ਕਰ ਸਕਦੇ ਹੋ ਸਾਹਮਣੇ ਕਲਰ, ਠੀਕ ਹੈ ਜੀ। ਰੇਟ ਇਹਦਾ ਰਹੇਗਾ ਜੀ ਆਪਣੇ ਕੋਲ ਪੰਜ ਸੌ। ਸੋ ਕਾਫੀ ਬੁਟੀਕ ਵਾਲੀਆਂ ਭੈਣਾਂ ਦੀ ਰਿਕੁਐਸਟ ਤੇ ਆਪਾਂ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਰੀ ਹੀ ਦੀ ਸਾਰੀ ਵੈਰਾਈਟੀ ਲੈ ਕੇ ਆਏ ਹਾਂ।
ਆਪਾਂ ਤੁਹਾਨੂੰ ਫੇਰ ਇੱਕ ਵਾਰ ਨਿਗਾਹ ਕਰਾ ਦਿੰਦੇ ਹਾਂ ਜੀ। ਲੀਲਨ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਾਟਨ ਆਈ ਹੋਈ ਹੈ ਜੀ, ਚੈੱਕ ਕਰ ਲਓ। ਦੁਬਾਰਾ ਆਪਾਂ ਤੁਹਾਨੂੰ ਨਿਗਾਹ ਕਰਾ ਰਹੇ ਹਾਂ ਜੀ।
ਔਰ ਮੈਡਮ ਇੱਕ ਆਪਾਂ ਲਿਨਨ ਦਾ ਆਪਾਂ ਆਪਾਂ ਰੇਟ ਵੀ ਦੱਸਣਾ ਭੁੱਲ ਗਏ ਸੀ, ਸੱਤ ਸੌ ਇਹਦੀ ਰੇਂਜ ਰਹੇਗੀ।
ਹਾਂਜੀ ਹਾਂਜੀ, ਸੱਤ ਸੌ ਦੀ ਰੇਂਜ ਦੇ ਵਿੱਚ ਲੀਲਨ ਤੁਹਾਨੂੰ ਮਿਲ ਜੇਗੀ, ਪੰਜ ਮੀਟਰ ਮਿਲੇਗਾ, ਸਾਰਾ ਸੂਟ ਮਿਲੇਗਾ। ਬਹੁਤ ਹੀ ਸੋਹਣਾ ਸਟੱਫ ਹੈ ਜੀ, ਪਿਓਰ ਨਾ, ਮਤਲਬ ਕੰਫਰਟੇਬਲ ਹੈ ਪੂਰਾ ਇਹ।
ਹਾਂਜੀ ਹਾਂਜੀ, ਕੰਫਰਟੇਬਲ ਤਾਂ ਬੈਸਟ ਹੈ ਜੀ, ਕਿਉਂਕਿ ਕਾਟਨ ਦੇ ਵਿੱਚ ਆਪਣੇ ਨੂੰ ਗਰਮੀਆਂ 'ਚ ਚਾਹੀਦਾ ਹੁੰਦਾ ਵੀ ਕਾਟਨ ਦੇ ਬੈਸਟ ਜਿਹੜੇ ਕੰਫਰਟੇਬਲ ਪੀਸ ਆ ਉਹ ਆਪਣੇ ਕੋਲ ਹੋਣ।
ਬਿਲਕੁਲ ਜੀ, ਕੰਫਰਟੇਬਲ ਆਪਾਂ ਦਿੰਨੇ ਆ ਤੇ ਕੰਫਰਟੇਬਲ ਹੀ ਆਪਾਂ ਵੇਅਰ ਕਰਦੇ ਆ, ਕੰਫਰਟੇਬਲ ਹੀ ਆਪਾਂ ਲੈ ਕੇ ਆਉਂਦੇ ਆ।
ਨੈਕਸਟ ਆਪਣੇ ਕੋਲੇ ਮੈਚਿੰਗ ਦੇ ਵਿੱਚ ਆ ਗਈ, ਜਿਹਦੇ ਵਿੱਚ ਜ਼ਰੀ ਦੀ ਲਾਈਨਿੰਗ ਹੈ, ਜ਼ਰੀ ਲਾਈਨਿੰਗ ਆਊਗੀ ਮੈਚਿੰਗ ਦੇ ਨਾਲ ਆਪਣੇ ਕੋਲੇ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਅਵੇਲੇਬਲ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਈ, ਬਿਲਕੁਲ ਲਾਈਟ ਸ਼ੇਡ ਦੇ ਵਿੱਚ ਆਣਗੇ ਇਹ ਕਲਰ। ਛੇ ਸੌ ਤੀਹ ਰੁਪਏ ਦਾ ਪ੍ਰਾਈਸ ਹੈ ਮੈਚਿੰਗ।
ਬਿਲਕੁਲ ਜੀ, ਇੱਕ ਤੋਂ ਇੱਕ ਪਿਆਰੀ ਮੈਚਿੰਗ ਆ। ਸਾਹਮਣੇ ਤੁਸੀਂ ਕਲਰ ਚੈੱਕ ਕਰ ਹੀ ਰਹੇ ਹੋ। ਇਹ ਆ ਗਿਆ ਆਪਣੇ ਕੋਲ ਤੀਸਰਾ ਕਲਰ ਜੀ।
ਕਲਰ ਇਹਦੇ ਵਿੱਚ ਚੌਥਾ ਵੀ ਮਿਲ ਜਾਏਗਾ। ਕਲਰ ਨਾ ਆਪਾਂ ਚੁਣ ਚੁਣ ਕੇ ਜਮਾਂ ਆਏ ਜਿਵੇਂ ਮਤਲਬ ਕਹਿ ਲਓ।
ਹਾਂਜੀ ਹਾਂਜੀ, ਸਿਲੈਕਟਡ।
ਬਿਲਕੁਲ ਜੀ, ਬਿਲਕੁਲ ਡਿਫਰੈਂਟ ਡਿਜ਼ਾਈਨਿੰਗ ਹੈ ਜੀ, ਬਿਲਕੁਲ ਡਿਫਰੈਂਟ ਡਿਜ਼ਾਈਨਿੰਗ ਹੈ ਜੀ। ਲਾਈਨਿੰਗ ਵਾਲੀ ਚੀਜ਼ ਹੈ, ਉਹ ਵੀ ਮੈਚਿੰਗ ਸੇ ਦੇਖੋ ਜੀ, ਆਪਣੇ ਕੋਲ ਮੈਚਿੰਗ 'ਚ ਆਈ ਹੋਈ ਹੈ ਇਹ ਚੀਜ਼।
ਬਿਲਕੁਲ ਜੀ, ਕਸਟਮਰ ਬੁਟੀਕ ਵਾਲਿਆਂ ਦੀ ਆਪਾਂ ਡਿਮਾਂਡ ਤੇ ਲੈ ਕੇ ਆਏ ਹਾਂ ਬਿਲਕੁਲ ਚੁਣਵੇਂ ਕਲਰ, ਜਿਹੜੇ ਤੇ ਤੁਸੀਂ ਬਹੁਤ ਜਲਦੀ ਆਪਣੇ ਰੀਸਟਾਕ ਹੋ ਜਾਂਦੇ ਆ। ਸੋ ਜਲਦੀ ਜਲਦੀ ਗੋਠੀ ਵਾਲਿਆਂ ਦੀ ਵਿਜ਼ਿਟ ਕਰੋ ਤੇ ਆਪਦੇ ਫੇਵਰੇਟ ਕਲਰ ਚੁਣ ਕੇ ਲੈ ਜਾਓ। ਬਹੁਤ ਹੀ ਪਿਆਰੇ ਲੱਗਦੇ ਜੀ ਇਹ ਬਣੇ ਹੋਏ ਸੂਟ।
ਬਿਲਕੁਲ ਜੀ, ਇੰਨੇ ਸੋਹਣੇ ਲੱਗਦੇ ਆ ਕਿ ਤੁਸੀਂ ਹੁਣੀ ਆਓਗੇ ਤਾਂ ਹੁਣੀ ਲੈ ਜਾਓਗੇ।
ਸਮਰ ਸਟਾਕ ਦੇ ਵਿੱਚ ਜਰੀ ਵਾਲੇ ਵਰਕ ਬਹੁਤ ਘੱਟ ਦੇਖਿਆ ਹੋਊਗਾ ਇਹ ਕਸਟਮਰ ਨੇ।
ਹਾਂਜੀ, ਆ ਮੌਂਟੀ ਕਾਰਲੋ ਵਾਲੇ ਜਿਹੜੀ ਡਿਜ਼ਾਈਨਿੰਗ ਹੈ, ਇਹਦੇ ਵਿੱਚ ਆਪਾਂ ਦੁਬਾਰਾ ਇੱਕ ਵਾਰ ਕਲਿੱਪ ਐਡ ਕਰ ਰਹੇ ਹਾਂ, ਕਿਉਂਕਿ ਕਲਰ ਡਿਜ਼ਾਈਨਿੰਗ ਜਿਹੜੀ ਹੈ ਆਪਾਂ ਦੁਬਾਰਾ ਕਸਟਮਰ ਨੂੰ ਸ਼ੋਅ ਕਰਾਂਗੇ।
ਤੇ
ਬਹੁਤ ਪਿਆਰੇ ਪਿਆਰੇ ਕਲਰ ਆਏ ਜੀ।
ਮੈਮ, ਕਲਰ ਇੰਨੇ ਡਾਰਕ ਹੈ ਤੇ ਇੰਨੇ ਮਤਲਬ ਵਧੀਆ ਖਿਲਵੇਂ ਜਿਹੇ ਕਲਰ ਹੈ ਜੀ, ਤਾਂ ਕਿ ਜੀ ਨਹੀਂ ਕਰਦਾ ਵੀ ਇਹਨੂੰ ਕੱਟੀਏ। ਆਪਾਂ ਦੁਬਾਰਾ ਨਿਗਾਹ ਕਰਵਾਉਂਦੇ ਹਾਂ ਜੀ ਇਹਨਾਂ ਦੀ।
ਬਿਲਕੁਲ ਜੀ ਮੈਮ, ਇਹਨਾਂ ਤੇ ਵਰਕ ਕਰਿਆ ਹੋਇਆ ਕਿੰਨਾ ਪਿਆਰਾ ਲੱਗੇਗਾ ਨਾ।
ਬਿਲਕੁਲ ਜੀ, ਵਰਕ ਕਰੋ, ਕੋਈ ਵੀ ਵਰਕ ਕਰੋ, ਥ੍ਰੈਡ ਵਰਕ ਕਰੋ, ਹੈਂਡ ਵਰਕ ਕਰੋ, ਕਿੰਨਾ ਹੀ ਸੋਹਣਾ ਲੱਗੇਗਾ।
ਬਿਲਕੁਲ ਜੀ, ਕਾਟਨ ਆਪਣੇ ਗਰਮੀਆਂ ਦੇ ਵਿੱਚ ਤਾਂ ਚਾਹੀਦੀ ਹੀ ਆਪਣੇ ਨੂੰ, ਮਤਲਬ ਪਲੇਨ ਵੈਰਾਈਟੀ ਹੁੰਦੀ ਹੈ ਜਿਹੜੀ ਕਿ ਆਪਣੇ ਆਰਾਮਦਾਇਕ ਹੋਵੇ ਪਾਉਣ ਲਈ ਵੀ। ਔਰ ਕਲਰ ਆਪਾਂ ਇੱਕ ਤੋਂ ਇੱਕ ਤੁਹਾਡੇ ਸਾਹਮਣੇ ਸ਼ੋਅ ਕਰ ਰਹੇ ਹਾਂ। ਬ੍ਰਾਂਡ ਦੀ ਗੱਲ ਕਰੀਏ, ਮੌਂਟੀ ਕਾਰਲੋ ਦਾ ਬ੍ਰਾਂਡ ਰਹੇਗਾ।
ਹਾਂਜੀ ਹਾਂਜੀ, ਜਿਵੇਂ ਕਿ ਜੋਤ ਨੇ ਕਿਹਾ ਮੌਂਟੀ ਕਾਰਲੋ ਦਾ ਬ੍ਰਾਂਡ ਆਪਾਂ ਦੇਖ ਚੁੱਕੇ ਹਾਂ ਜੀ। ਹੁਣ ਆਪਣੇ ਕੋਲੇ ਚੈੱਕ ਦੇ ਵਿੱਚ ਆ ਗਈ, ਥੋੜਾ ਜਿਹਾ ਮੋਟਾ ਜਿਹਾ ਸਟੱਫ ਹੋਊਗਾ ਜੀ, ਇਹ ਸਨਰੋਜ਼ ਦਾ ਹੀ। ਇਹ ਵੀ ਤੁਹਾਨੂੰ ਪੰਜ ਮੀਟਰ ਦੇ ਵਿੱਚ ਮਿਲੂਗਾ ਜੀ, ਪੰਜ ਮੀਟਰ ਦੀ ਕਟਿੰਗ ਹੋਊਗੀ ਇਹਨਾਂ ਦੀ।
ਬਿਲਕੁਲ ਜੀ। ਬਿਲਕੁਲ ਜੀ, ਸਨਰੋਜ਼ ਹੈ ਜੀ, ਇਹ ਵੀ ਬਹੁਤ ਹੀ ਕੰਫਰਟੇਬਲ ਸੂਟ ਬਣੇਗਾ ਤੁਹਾਡਾ। ਚੈੱਕ ਕਰੋ ਜੀ, ਕਲਰ ਵੀ ਇਹਦੇ ਵਿੱਚ ਕਿੰਨੇ ਹੀ ਸੋਹਣੇ ਸੋਹਣੇ ਆਪਾਂ ਦਿਖਾਏ ਹੋਏ ਆ ਜੀ, ਬਿਲਕੁਲ ਹਟਕੀ ਚੀਜ਼ ਹੈ। ਲਾਈਨਿੰਗ ਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀ, ਹੁਣ ਆਪਾਂ ਤੁਹਾਨੂੰ ਚੈੱਕ ਦੇ ਵਿੱਚ ਦਿਖਾ ਰਹੇ ਹਾਂ ਜੀ। ਨੈਕਸਟ ਵੀ ਇਹਦਾ ਹੀ ਕਲਰ ਹੈ ਜੀ। ਰੇਟ ਇਹਦਾ ਹੈਗਾ ਪੰਜ ਸੌ, ਪੰਜ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸੂਟਾਂ ਦੇ ਉੱਤੇ ਵੀ ਲਿਖਿਆ ਹੋਇਆ ਹੈ, ਪੈਕੇਟ ਦੇ ਉੱਤੇ ਲਿਖਿਆ ਹੋਇਆ ਪੰਜ ਸੌ ਰੇਟ ਹੈ ਜੀ। ਸਰਗਮ ਬ੍ਰਾਂਡ ਦੇ ਵਿੱਚ ਆਪਾਂ ਤੁਹਾਨੂੰ ਨਾ ਜਿਹੜੀ ਵੀ ਆਪਾਂ ਹੁਣ ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ, ਸਾਰੇ ਬ੍ਰਾਂਡਡ ਦਿਖਾਵਾਂਗੇ ਜੀ, ਬਿਨਾਂ ਬ੍ਰਾਂਡ ਤੋਂ ਆਪਾਂ ਕੁਝ ਨਹੀਂ ਦਿਖਾ ਰਹੇ।
ਬਿਲਕੁਲ ਜੀ, ਔਰ ਬ੍ਰਾਂਡ ਆਪਾਂ ਤੁਹਾਡੇ ਸਾਹਮਣੇ ਓਪਨ ਕਰੀ ਹੈ ਜੀ। ਹਾਂਜੀ, ਕਿਉਂਕਿ ਆਪਾਂ ਕਸਟਮਰ ਆਪਣੇ ਲਈ ਪਹਿਲੇ ਨੇ ਜੀ। ਸੋ ਜਿੰਨੀ ਵੀ ਫਰੈਸ਼ ਵੈਰਾਈਟੀ ਆਪਣੇ ਕੋਲ ਆਉਂਦੀ ਹੈ, ਸਭ ਤੋਂ ਪਹਿਲਾਂ ਆਪਾਂ ਕਸਟਮਰ ਨੂੰ ਨਿਗਾਹ ਕਰਵਾਉਂਦੇ ਹਾਂ ਜੀ। ਉੱਪਰ ਬ੍ਰਾਂਡ ਹਰੇਕ ਦੇ ਮੈਂਸ਼ਨ ਕੀਤਾ ਹੋਇਆ ਹੈ ਜੀ, ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸੈਲਫ ਦੇ ਵਿੱਚ ਕਸਟਮਰਾਂ ਦਾ ਬਹੁਤ ਡਿਮਾਂਡ ਹੁੰਦੀ ਹੈ ਕਿ ਸੈਲਫ ਦੇ ਵਿੱਚ ਲੈ ਕੇ ਆਓ, ਕਿਉਂਕਿ ਪਲੇਨ ਤਾਂ ਹਰੇਕ ਨੇ ਪਾਈ ਹੁੰਦੀ ਹੈਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ।
ਸੈਲਫ ਉਹਨਾਂ ਲਈ ਇੱਕ ਨਵਾਂ ਕੱਪੜਾ ਹੈਗਾ ਹੈ ਜੀ ਸਾਹਮਣੇ।
ਬੁਟੀਕ ਵਾਲੀਆਂ ਭੈਣਾਂ ਲਈ ਤਾਂ ਆਫਰ ਹੈ ਜੀ, ਆਫਰ।
ਬਿਲਕੁਲ ਜੀ, ਔਰ ਕਲਰ ਵੀ ਇੱਕ ਤੋਂ ਇੱਕ ਪਿਆਰੇ ਕਲਰ ਹੈਗੇ ਨੇ ਸਾਹਮਣੇ, ਜਿਵੇਂ ਤੁਸੀਂ ਵੈਰਾਈਟੀ ਚੈੱਕ ਕਰ ਹੀ ਸਕਦੇ ਹੋ। ਸਾਰੀ ਦੀ ਸਾਰੀ ਆਪਣੇ ਕੋਲ ਇੱਕ ਤਰ੍ਹਾਂ ਦੀ ਫਰੈਸ਼ ਵੈਰਾਈਟੀ ਹੈ, ਠੀਕ ਹੈ, ਲਾਈਨਿੰਗ ਸੈਲਫ ਦੇ ਉੱਤੇ ਆ ਜਾਂਦੀ ਹੈ। ਇਸ ਤੋਂ ਬਾਅਦ ਥੋੜਾ ਚੈੱਕ ਆ ਗਿਆ ਜੀ ਆਪਣੇ ਕੋਲ।
ਹਾਂਜੀ, ਇਹ ਥੋੜਾ ਡਾਰਕ ਚੈੱਕ ਆ ਗਈ ਆਪਣੇ ਕੋਲੇ, ਡੱਬੀਆਂ ਬਣੀਆਂ ਹੋਈਆਂ ਬਰੀਕ ਬਰੀਕ ਇਹਦੇ ਵਿੱਚ ਜਿਹੜੇ ਇਹ ਵੀ ਸਨਰੋਜ਼ ਦਾ ਹੀ ਹੈਗੀ ਹੈ ਆਪਣੇ ਕੋਲੇ। ਇਹਦਾ ਪ੍ਰਾਈਸ ਹੈਗਾ ਸਿਰਫ ਅੱਠ ਸੌ ਰੁਪਏ।
ਹਾਂਜੀ, ਤਾਂ ਕਲਰ ਇਹਦੇ ਵਿੱਚ ਵੀ ਆਪਣੇ ਕੋਲ ਬੜੇ ਪਿਆਰੇ ਪਿਆਰੇ ਮਿਲ ਜਾਣਗੇ।
ਹਾਂਜੀ, ਚੈੱਕ ਕਰੋ ਜੀ ਕਲਰ, ਇੰਨੀ ਪ੍ਰੀਟੀ ਸ਼ੇਡ ਹੈ ਨਾ, ਗਰਲਿਸ਼ ਲੁੱਕ ਵੀ ਹੈ, ਮਿਡਲ ਏਜ ਲੁੱਕ ਵੀ ਹੈ, ਓਲਡ ਏਜ ਲੇਡੀਜ਼ ਵੀ ਵੇਅਰ ਕਰ ਸਕਦੀਆਂ, ਮਤਲਬ ਤਿੰਨੋਂ ਏਜ ਦੇ ਲੇਡੀਜ਼ ਲਈ ਬਹੁਤ ਹੀ ਪਰਫੈਕਟ ਚੀਜ਼ ਆਈ ਹੋਈ ਹੈ। ਚੈੱਕ ਕਰੋ ਜੀ, ਨੈਕਸਟ ਵੀ ਕਾਟਨ ਦੀ ਵੈਰਾਈਟੀ ਹੀ ਮਿਲੇਗੀ ਤੁਹਾਨੂੰ।
ਹਾਂਜੀ।
ਨੈਕਸਟ ਆਪਣੇ ਕੋਲੇ ਬਹੁਤ ਵਧੀਆ ਸਟੱਫ ਆ ਗਈ ਸਾਢੇ ਸੱਤ ਸੌ ਦੇ ਵਿੱਚ, ਜਿਹੜਾ ਕਿ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ ਆਪਾਂ ਨੂੰ ਇਹਦੀ।
ਬਿਲਕੁਲ ਜੀ, ਬ੍ਰਾਂਡ ਤੁਹਾਡੇ ਸਾਹਮਣੇ ਹੈ, ਫੈਬ ਵਰਡ ਦਾ ਆਪਣੇ ਕੋਲ ਬ੍ਰਾਂਡ ਹੈ। ਕਲਰ ਇਹਦੇ ਵਿੱਚ ਆਪਾਂ ਦੋ ਹੀ ਲੈਤੇ ਨੇ, ਠੀਕ ਹੈ, ਸਕੂਨ ਭਰੇ ਕਲਰ ਨੇ, ਵਾਈਟ ਤੇ ਕਰੀਮ ਸ਼ੇਡ। ਇਸ ਤੋਂ ਬਾਅਦ ਜਿਹੜੀ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਇਹ ਆਪਣੇ ਕੋਲ ਗਲੋਰੀ ਫਲੈਕਸ ਦਾ ਫੇਰ ਡਿਜ਼ਾਈਨ ਆ ਗਿਆ ਜੀ, ਥੋੜਾ ਸੈਲਫ ਦੇ ਵਿੱਚ ਰਹੇਗੀ। ਪ੍ਰਿੰਟਿੰਗ ਇਹਦੀ ਵੀ ਬਹੁਤ ਸ਼ਾਨਦਾਰ ਹੈ ਜੀ।
ਪ੍ਰਾਈਸ ਰਹੇਗਾ ਜੀ ਛੇ ਸੌ।
ਬਿਲਕੁਲ ਜੀ, ਔਰ ਕਲਰ ਡਿਜ਼ਾਈਨ ਇਹਦੇ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਇਹਨਾਂ ਦੇ, ਚਾਹੇ ਤੁਸੀਂ ਕੋਟ ਸੈੱਟ ਬਣਾਓ, ਚਾਹੇ ਮਤਲਬ ਸਲਵਾਰ ਸੂਟ ਬਣਾਓ, ਕਿੱਦਾਂ ਵੀ ਵੇਅਰ ਕਰੋ, ਬਹੁਤ ਹੀ ਪਿਆਰੇ ਲੱਗਣਗੇ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਬ੍ਰਾਂਡ ਆਪਣੇ ਕੋਲੇ ਸਿਲੈਕਟਡ ਬ੍ਰਾਂਡ ਨਹੀਂ। ਤੇ ਨੈਕਸਟ ਫਾਈਨਲ ਆਪਣੇ ਕੋਲੇ ਆ ਗਈ ਬਲੋਕ ਪੇਂਟਿੰਗ ਦੇ ਵਿੱਚ। ਬਲੋਕ ਪੇਂਟਿੰਗ ਦੇ ਵਿੱਚ ਦੇਖ ਸਕਦੇ ਹੋ ਆਪਣੇ ਕੋਲੇ ਮੈਚਿੰਗ ਸੂਰਿਆ ਦੀ ਹੈ ਜੀ, ਸੂਰਿਆ ਦਾ ਬ੍ਰਾਂਡ ਆ ਗਿਆ ਇਹ। ਮੈਚਿੰਗ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਇਹਨਾਂ ਨੂੰ, ਕਲਰ ਵੀ ਚੈੱਕ ਕਰੋ ਜੀ।
ਕਲਰ ਵੀ ਚੈੱਕ ਕਰੋ ਜੀ ਕਿੰਨੇ।
ਪ੍ਰਾਈਸ ਇਹਦਾ ਸਾਢੇ ਛੇ ਸੌ ਹੈ ਤੇ ਇਹ ਇਹ ਐਕਸਕਲੂਸਿਵ ਡਰੈਸ ਡਿਜ਼ਾਈਨਿੰਗ ਕਰਵਾ ਸਕਦੇ ਹੋ ਇਹਦੀ ਤੁਸੀਂ।
ਬਿਲਕੁਲ ਜੀ, ਅਗਰ ਸ਼ਾਨ ਐਂਡਿੰਗ ਕਰਨੀ ਹੈ ਤਾਂ ਸ਼ਾਨਦਾਰ ਆਪਾਂ ਪੀਸਾਂ ਨਾਲ ਕਰਾਂਗੇ, ਬਹੁਤ ਹੀ ਪਿਆਰੇ।
ਬਿਲਕੁਲ ਜੀ, ਡਰੈਸ ਡਿਜ਼ਾਈਨਿੰਗ ਮਟੀਰੀਅਲ ਹੈ ਜੀ।
ਅੱਜ ਦਾ ਮੇਲਾ ਲੁੱਟ ਲੈਣਗੇ ਜੀ। ਸੁਰਯਾ ਬ੍ਰਾਂਡ ਦੇ ਜਿਹੜੇ ਸੂਟ ਨੇ, ਤੁਸੀਂ ਦੇਖ ਸਕਦੇ ਹੋ ਮੈਚਿੰਗ ਸਾਢੇ ਛੇ ਸੌ ਦੇ ਵਿੱਚ ਬਹੁਤ ਹੀ ਪਿਆਰਾ ਲੱਗੇਗਾ ਇਹ ਡਿਜ਼ਾਈਨ ਬਣਿਆ ਹੋਇਆ।
ਬਿਲਕੁਲ ਜੀ ਬਿਲਕੁਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਇੰਨੀ ਸੋਹਣੀ ਪ੍ਰਿੰਟਿੰਗ ਤੁਹਾਨੂੰ ਕਿਤੇ ਵੀ ਨਹੀਂ ਮਿਲੇਗੀ।
ਕਿਤੇ ਕਿਉਂ ਨਹੀਂ ਮਿਲੇਗੀ ਜੀ, ਮਿਲੇਗੀ ਤਾਂ ਮਿਲੇਗੀ ਸਿਰਫ ਗੋਠੀ ਵਾਲਿਆਂ ਦੇ। ਡਿਜ਼ਾਈਨ ਚੈੱਕ ਕਰ ਸਕਦੇ ਹੋ ਸਾਹਮਣੇ ਤੁਸੀਂ, ਕੱਲੇ ਕੱਲੇ ਜਿਹੜੇ ਪੀਸ ਨੇ ਆਪਣੇ।
ਸਭ ਤੋਂ ਸੋਹਣੀ ਡਿਜ਼ਾਈਨਿੰਗ ਹੈ ਜੀ ਬਲੋਕ ਪੇਂਟ ਦੇ ਉੱਤੇ, ਕਿੰਨਾ ਹੀ ਸੋਹਣਾ ਪੇਂਟ ਕੀਤਾ ਹੋਇਆ ਜੀ ਇਹਦੇ ਉੱਤੇ, ਚੈੱਕ ਕਰੋ ਜੀ।
ਬਿਲਕੁਲ ਜੀ, ਵੀਡੀਓ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਵੈਰਾਈਟੀ ਦਿਖਾਈ ਹੈ ਤੁਹਾਨੂੰ ਪਲੇਨ ਦੀ, ਚੈੱਕ ਹੋ ਗਏ, ਲਾਈਨਿੰਗ ਸਟੱਫ ਹੋ ਗਈ ਜਾਂ ਲੇਲਨ ਸਟੱਫ ਹੋ ਗਿਆ, ਸਾਰੇ ਬੇਸ ਦੀ ਪੂਰੀ ਡਿਟੇਲ ਜਾਣਕਾਰੀ ਦਿੱਤੀ ਹੈ। ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਣਾ ਕਿ ਕਿਸ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਲੱਗੀ। ਤੇ ਇੱਕ ਵੀਰੇ, ਹਰ ਸੋਮਵਾਰ ਦੀ ਛੁੱਟੀ ਹੁੰਦੀ ਹੈ, ਇਹ ਤੁਸੀਂ ਬਿਲਕੁਲ ਨਹੀਂ ਭੁੱਲਣਾ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕਸਟਮਰ ਇੰਨੀ ਦੂਰ ਤੁਰ ਕੇ ਆਵੇ ਤੇ ਉਹਨਾਂ ਨੂੰ ਵਾਪਸ ਮੁੜਨਾ ਪਵੇ। ਵੀਰੇ, ਮੰਗਲਵਾਰ ਤੋਂ ਲੈ ਕੇ ਐਤਵਾਰ ਤੱਕ ਫੁੱਲ ਟਾਈਮ ਓਪਨ ਹੁੰਦਾ ਹੈ। ਸੈਕੰਡ ਵੀਰੇ, ਸਾਡੀਆਂ ਸਕੀਮਸ ਚੱਲ ਰਹੀਆਂ, ਹਰ ਵੀਰਵਾਰ ਤੇ ਐਤਵਾਰ ਅਸੀਂ ਲਾਈਵ ਹੁੰਦੇ ਹਾਂ ਮਾਰਨਿੰਗ ਦਸ ਵਜੇ, ਵੀਹ ਮਿੰਟ ਦਾ ਸਿਰਫ ਲਾਈਵ ਹੁੰਦਾ, ਜਿਹਦੇ ਵਿੱਚ ਮੇਰੀਆਂ ਭੈਣ ਪਾਰਟਿਸਿਪੇਟ ਵੀ ਕਰਦੀਆਂ। ਲਾਈਵ ਵਿੱਚ ਜੁੜਨ ਵਾਲੇ ਮੇਰੀ ਭੈਣ ਨੂੰ ਜਾਂ ਮੇਰੇ ਭਰਾ ਨੂੰ ਅਸੀਂ ਗਿਫਟ ਦਿੰਦੇ ਹਾਂ, ਬਿਲਕੁਲ ਦੁਪੱਟਿਆਂ ਦਾ ਜੋੜਾ ਗਿਫਟ ਦਿੰਦੇ ਹਾਂ ਔਰ ਤੁਹਾਡੇ ਘਰ ਤੱਕ ਪਹੁੰਚਾਉਂਦੇ ਹਾਂ। ਤੁਸੀਂ ਐਡਰੈਸ ਸੈਂਡ ਕਰੋ। ਔਰ ਜਿਹੜੀ ਵੀਹ ਸਬਸਕ੍ਰਿਪਸ਼ਨ ਵਾਲੀ ਹੰਡਰਡ ਡੇ ਐਕਸਪਲੋਰ ਵਾਲੀ ਸਕੀਮ ਹੈ, ਉਹ ਵੀ ਕੰਟੀਨਿਊ ਹੈ। ਤੇ ਵੀਰੇ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਤੁਹਾਡੇ ਇੱਕ ਲਾਈਕ ਨਾਲ ਬਹੁਤ ਮੋਟੀਵੇਸ਼ਨ ਮਿਲਦਾ ਹੈ। ਤੁਹਾਡਾ ਵੀਰ ਸਾਹਿਲ, ਧੰਨਵਾਦ।